ਹਾੜ ਦਾ ਮਹੀਨਾ ਤੇ ਆਉਂਦਾ ਬੜਾ ਪਸੀਨਾ, ਬਹੁਤ ਜ਼ਿਆਦਾ ਗਰਮੀ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਥਾਂ ਥਾਂ ਤੇ ਗੁਰਮੁਖਾਂ ਨੇ ਛਬੀਲਾਂ ਲਾਈਆਂ ਨੇ। ਅੱਜ ਜੀਰੇ ਸ਼ਹਿਰ ਦੇ ਵਿੱਚ ਸੰਤ ਸਨੇਰਾਂ ਵਾਲੇ ਧੰਨ ਧੰਨ ਬਾਬਾ ਨਾਹਰ ਸਿੰਘ ਜੀ, ਉਹਨਾਂ ਦੇ ਸੇਵਾਦਾਰਾਂ ਨੇ ਇੱਥੇ ਛਬੀਲ ਲਾਈ ਹੈ। ਵਾਹ ਵੀ ਵਾਹ, ਨਿੱਕੇ ਨਿੱਕੇ ਸੇਵਾਦਾਰ, ਵਾਹ ਵੀ ਵਾਹ, ਜਲ ਪਾਣੀ। ਵਾਹ ਵੀ।
ਸ਼ਰਾਬ ਪੁੰਨ ਵਾਲਾ ਸੋਚਣ ਲੱਗ ਪਿਆ, ਫਿਰ ਤਾਂ ਬਹੁਤ ਕੁਛ ਸੋਚਣ ਨੂੰ ਆ।
ਕਿਹੜਾ ਨਿੰਬੂ ਪਾਣੀ ਬਣਾਇਆ ਜੀ?
ਹਾਂਜੀ ਹਾਂਜੀ।
ਵਾਹ ਵੀ, ਨਿੰਬੂ ਪਾਣੀ ਚੱਲ ਰਿਹਾ ਜੀ। ਵਾਹ, ਸੰਗਤਾਂ ਵੇਖੋ ਬੱਸਾਂ ਖੜਾ ਖੜਾ ਕੇ ਇੱਥੇ ਜਲ ਪਾਣੀ ਤੇ ਦੂਰ ਤਾਈਂ ਸੰਗਤਾਂ ਖੜੀਆਂ ਨੇ। ਬਹੁਤ ਹੀ ਸੰਤਾਂ ਦੀ ਕਿਰਪਾ। ਹਰ ਸਾਲ ਦੀ ਤਰ੍ਹਾਂ ਉੱਥੇ ਜਾਹਰਾ ਪੀਰ ਵਿਖੇ ਵੀ ਸੰਤ ਸਨੇਰਾਂ ਵਾਲੇ ਇਸੇ ਤਰ੍ਹਾਂ ਸਮਾਗਮ ਕਰਦੇ ਰਹਿੰਦੇ ਨੇ, ਲੰਗਰ ਲਾਉਂਦੇ ਰਹਿੰਦੇ ਨੇ। ਇੱਥੇ ਵੀ ਜੀਰੇ ਸ਼ਹਿਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ ਹੈ। ਬਹੁਤ ਵਧੀਆ ਨਿੰਬੂ ਪਾਣੀ ਬਰਫ਼ ਪਾਈ ਵਾਲਾ ਜੀ। ਵੇਖੋ ਪੰਜ ਡੱਬਾ ਸੇਵਾਦਾਰ। ਕੀ ਹਾਲ ਹੈ ਜੀ? ਕਾਇਮ ਆ ਸਿਹਤਾਂ, ਰਾਜੀ ਖੁਸ਼ ਹਾਂ? ਵਾਹ ਜੀ, ਬਹੁਤ ਹੀ ਗਰਮੀ ਵੀ ਬਹੁਤ ਜ਼ਿਆਦਾ ਹੈ। ਦੇਖੋ ਸੰਗਤਾਂ। ਉਹ ਨੰਬਰਦਾਰਾ ਕਿਵੇਂ ਆ?
ਹੋਰ ਜੀ, ਠੀਕ ਠਾਕ ਹੋ?
ਕੀ ਹਾਲ ਚਾਲ ਆ? ਆਜੋ ਛਕ ਲਓ ਜਲ ਪਾਣੀ।
ਛਕਾਓ ਜੀ, ਛਕਾਓ।
ਨੰਬਰਦਾਰ ਵੱਡੇ ਮੰਝਾਂ ਵਾਲੇ ਤੋਂ ਵੀ। ਵਾਹ ਜੀ ਵਾਹ। ਸੇਵਾਦਾਰ ਬੱਸਾਂ ਰੋਕ ਰੋਕ ਕੇ ਬਈ ਛਕਾ ਰਹੇ ਨੇ। ਬਹੁਤ ਬਹੁਤ ਵਾਹ ਜੀ। ਇੱਧਰਲੇ ਪਾਸੇ ਘੋਲੀ ਜਾਂਦੇ ਨੇ ਖੰਡਾਂ। ਵਾਹ ਜੀ, ਕੀ ਹਾਲ ਆ ਜੀ? ਕਰੀ ਜਾਂਦੇ ਸੇਵਾ? ਵਾਹ ਜੀ,
ਬਰਫ ਤਾਂ ਨਹੀਂ ਘੱਟ।
ਵਾਹ, ਗੁਰੂ ਦੀ ਕਿਰਪਾ ਬਈ। ਵਾਹ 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 ਵਾਹ। ਗੁਰੂ ਨਾਨਕ ਕਿਰਪਾ ਰੱਖਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।